ਗੁਰੂ ਰੂਪ ਪਿਆਰੀ ਸਤ ਸੰਗਤ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਨਗਰ ਦੇ ਵਿੱਚ ਇੱਕ ਬੇਹੱਦ ਮਿਹਨਤੀ ਇਨਸਾਨ ਰਹਿੰਦਾ ਸੀ। ਇਹ ਮਿਹਨਤਕਸ਼ ਬੰਦਾ ਸੀ, ਹਮੇਸ਼ਾ ਪਰਮਾਤਮਾ ਤੋਂ ਭੈ ਮੰਨਦਾ, ਬਹੁਤ ਜ਼ਿਆਦਾ ਇਮਾਨਦਾਰ ਸੀ। ਇਸ ਦੀ ਇਮਾਨਦਾਰੀ ਦੇ ਦੂਰ ਦੂਰ ਤੱਕ ਚਰਚੇ ਸਨ। ਹਰ ਕੋਈ ਕਹਿੰਦਾ ਸੀ ਕਿ ਜੇ ਕੋਈ ਇਮਾਨਦਾਰ ਹੋਵੇ ਤਾਂ ਉਸ ਵਰਗਾ। ਹਰ ਇੱਕ ਇਸ ਦੀਆਂ ਮਿਸਾਲਾਂ ਦਿੰਦਾ ਸੀ। ਇਸ ਦੇ ਨਗਰ ਵਿੱਚ ਸਾਰੇ ਇਸ ਦੀ ਬਹੁਤ ਇੱਜ਼ਤ ਕਰਦੇ ਸਨ, ਮਾਣ ਸਤਿਕਾਰ ਕਰਦੇ ਸਨ। ਪਰ ਇੱਕ ਦਿੱਕਤ ਸੀ ਕਿ ਇਸ ਦੇ ਕੋਲੇ ਕਮਾਈ ਦੇ ਸਾਧਨ ਬਹੁਤ ਸੀਮਤ ਜਿਹੇ ਸਨ। ਇਹਦੇ ਕੋਲੇ ਕਮਾਈ ਦੇ ਬਹੁਤ ਜ਼ਿਆਦਾ ਸਾਧਨ ਨਹੀਂ ਸਨ। ਗਿਣਤੀ ਦੇ ਇਹਦੇ ਕੋਲੇ ਖੇਤ ਸਨ, ਇਹਦੇ ਕੋਲੇ ਦੋ ਬਲਦ ਸਨ, ਉਹਨਾਂ ਨਾਲ ਇਹ ਵਾਹੀ ਜੋਤੀ ਕਰਦਾ ਸੀ। ਕਈ ਵਾਰ ਇਸ ਦੇ ਘਰ ਵਾਲੇ ਇਸ ਦੀ ਇਮਾਨਦਾਰੀ ਤੋਂ ਪਰੇਸ਼ਾਨ ਹੋ ਜਾਂਦੇ। ਇਸ ਦੇ ਮਾਂ-ਪਿਓ ਨੇ ਇਸ ਨੂੰ ਕਈ ਵਾਰੀ ਕਿਹਾ ਕਿ ਇਮਾਨਦਾਰੀ ਨੇ ਕੁਝ ਨਹੀਂ ਦੇਣਾ, ਤੇਰਾ ਵਿਆਹ ਵੀ ਹੋ ਚੁੱਕਿਆ ਹੈ, ਤੇਰੇ ਬੱਚੇ ਵੀ ਹਨ, ਇਹਨਾਂ ਨੇ ਇਮਾਨਦਾਰੀ ਦੇ ਆਸਰੇ ਨਹੀਂ ਪਲਣਾ, ਤੈਨੂੰ ਕੁਝ ਨਾ ਕੁਝ ਤਾਂ ਹੋਰ ਕਰਨਾ ਪਵੇਗਾ। ਥੋੜ੍ਹੀ ਬਹੁਤ ਵਲਛਲ ਕਰ ਲਵੇਂਗਾ, ਕਿਸੇ ਨਾਲ ਧੋਖਾਧੜੀ ਕਰ ਲਵੇਂਗਾ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ, ਜ਼ਮਾਨਾ ਇਹੋ ਜਿਹਾ ਹੈ। ਪਰ ਇਸ ਨੇ ਹਮੇਸ਼ਾ ਕਹਿਣਾ ਕਿ ਨਹੀਂ, ਮੈਨੂੰ ਪਰਮਾਤਮਾ ਨੇ ਜੇ ਇਮਾਨਦਾਰੀ ਦਾ ਗੁਣ ਬਖਸ਼ਿਆ ਹੈ ਤਾਂ ਮੈਂ ਇਹ ਆਪਣੇ ਨਾਲ ਲੈ ਕੇ ਜਾਣਾ ਹੈ, ਬੇਈਮਾਨੀ ਦਾ ਧੱਬਾ ਮੈਂ ਆਪਣੇ ਆਪ ਤੇ ਨਹੀਂ ਲਵਾਉਣਾ। ਨਗਰ ਦੇ ਕੁਝ ਲੋਕ ਵੀ ਕਈ ਵਾਰੀ ਗੱਲਾਂ ਕਰਿਆ ਕਰਦੇ ਕਿ ਇਸ ਨੇ ਕੀ ਕਮਾਇਆ ਹੈ, ਕਮਾਈ ਇਸ ਦੀ ਸਿਰਫ ਇੰਨੀ ਹੈ ਕਿ ਇਹ ਇਮਾਨਦਾਰ ਹੈ, ਹੋਰ ਕੁਝ ਨਹੀਂ। ਇੱਕ ਵਾਰ ਇਸ ਨੂੰ ਖੇਤ ਦੇ ਵਿੱਚ ਵਾਹੀ ਕਰਦੇ ਨੂੰ ਆਪਣੇ ਖੇਤ ਦੇ ਵਿੱਚੋਂ ਕਾਫੀ ਜ਼ਿਆਦਾ ਸੋਨੇ ਦੀਆਂ ਮੋਹਰਾਂ ਮਿਲੀਆਂ। ਇਹ ਖੇਤ ਦਰਅਸਲ ਇਹਦਾ ਨਹੀਂ ਸੀ, ਇਸ ਨੇ ਠੇਕੇ ਤੇ ਲੈ ਕੇ ਵਾਹੀ ਕੀਤੀ ਹੋਈ ਸੀ ਤੇ ਜਿਸ ਦਾ ਅਸਲ ਖੇਤ ਸੀ, ਇਹ ਆਪਣੇ ਖੇਤ ਵਿੱਚੋਂ ਉਹ ਮੋਹਰਾਂ ਕੱਢ ਕੇ ਸਾਰੀਆਂ ਉਹਦੇ ਘਰ ਜਾ ਕੇ ਉਸ ਨੂੰ ਦੇ ਆਇਆ। ਕਹਿਣ ਲੱਗਿਆ ਕਿ ਤੁਹਾਡਾ ਖੇਤ ਹੈ, ਇਹ ਸਾਰਾ ਕੁਝ ਜੋ ਵੀ ਪਰਮਾਤਮਾ ਨੇ ਵਿੱਚੋਂ ਬਖਸ਼ਿਆ ਹੈ, ਇਹ ਸਾਰਾ ਤੁਹਾਡਾ ਬਣਦਾ ਹੈ। ਉਸ ਇਨਸਾਨ ਨੇ ਇਸ ਦਾ ਧੰਨਵਾਦ ਕੀਤਾ, ਇਸ ਦਾ ਮਾਣ ਸਤਿਕਾਰ ਕੀਤਾ। ਇੱਕ ਵਾਰ ਕਿਸੇ ਦੂਰ ਨਗਰ ਦਾ ਇੱਕ ਘੋੜਾ ਖੁੱਲ੍ਹ ਕੇ ਇਹਦੇ ਖੇਤਾਂ ਦੇ ਵਿੱਚ ਆ ਕੇ ਚਰਨ ਲੱਗਾ। ਇਸ ਨੇ ਉਸ ਘੋੜੇ ਨੂੰ ਬੰਨ੍ਹ ਲਿਆ। ਉਸ ਦਾ ਦੇਖਿਆ ਕਿ ਉਸ ਨੂੰ ਕਿੱਥੇ-ਕਿੱਥੇ ਸੱਟਾਂ ਫੇਟਾਂ ਲੱਗੀਆਂ ਨੇ। ਉਸ ਨੂੰ ਚਾਰਾ ਵਗੈਰਾ ਦਿੱਤਾ, ਮਲ੍ਹਮ ਪੱਟੀ ਕਰਵਾਈ ਤੇ ਇੰਤਜ਼ਾਰ ਕਰਦਾ ਰਿਹਾ ਕਿ ਕੋਈ ਇਸ ਨੂੰ ਲੈਣ ਆਵੇ। ਕਈ ਦਿਨਾਂ ਤੱਕ ਕੋਈ ਵੀ ਉਸ ਘੋੜੇ ਨੂੰ ਲੈਣ ਨਾ ਆਇਆ। ਇੱਕ ਦਿਨ ਇੱਕ ਘੋੜੇ ਦਾ ਵਪਾਰੀ ਇਸ ਦੇ ਖੇਤ ਕੋਲ ਦੀ ਲੰਘਿਆ ਜਾਂਦਾ ਸੀ। ਘੋੜਾ ਦੇਖ ਕੇ ਹੈਰਾਨ ਹੋ ਗਿਆ। ਕਹਿੰਦਾ, ਇਹ ਤਾਂ ਬਹੁਤ ਕੀਮਤੀ ਘੋੜਾ ਹੈ, ਦੱਸ ਕਿੰਨੀ ਤੂੰ ਮੂੰਹ ਮੰਗੀ ਮਾਇਆ ਜਿੰਨੀ ਮੰਗਦਾ ਹੈ, ਕਿੰਨੀ ਮੰਗਦਾ ਹੈ, ਦੱਸ ਮੈਨੂੰ, ਮੈਂ ਤੈਨੂੰ ਮੂੰਹ ਮੰਗਿਆ ਪੈਸਾ ਦੇ ਕੇ, ਧਨ ਦੇ ਕੇ ਇਹ ਘੋੜਾ ਲੈ ਕੇ ਜਾਣ ਲਈ ਤਿਆਰ ਹਾਂ। ਉਸ ਦਿਨ ਇਸ ਦਾ ਪਿਓ ਵੀ ਖੇਤ ਦੇ ਵਿੱਚ ਸੀ, ਇਸ ਦੀ ਘਰਵਾਲੀ ਵੀ ਖੇਤ ਦੇ ਵਿੱਚ ਸੀ। ਕਹਿਣ ਲੱਗੇ ਕਿ ਅੱਜ ਇੱਕ ਮਹੀਨਾ ਹੋ ਗਿਆ ਇਸ ਘੋੜੇ ਦੀ ਤੈਨੂੰ ਸੇਵਾ ਕਰਦੇ ਨੂੰ, ਸ਼ਾਇਦ ਪਰਮਾਤਮਾ ਨੇ ਇਹ ਤੈਨੂੰ ਆਪਣੇ ਵੱਲੋਂ ਤੇਰੀ ਇਮਾਨਦਾਰੀ ਦਾ ਤੋਹਫ਼ਾ ਭੇਜਿਆ ਹੈ, ਇਸ ਤੋਂ ਸੁਨਹਿਰਾ ਮੌਕਾ ਨਹੀਂ ਹੋ ਸਕਦਾ। ਜਿੰਨੀ ਕੀਮਤ ਇਹ ਦੱਸ ਰਿਹਾ ਹੈ ਉਸ ਮੁਤਾਬਕ ਤਾਂ ਤੂੰ ਕਈ ਖੇਤ ਆਪਣੇ ਖਰੀਦ ਸਕਦਾ ਹੈ, ਬਹੁਤ ਸੁੰਦਰ ਘਰ ਬਣਾ ਸਕਦਾ ਹੈ, ਬੜੀਆਂ ਸੁੱਖ ਸਹੂਲਤਾਂ ਘਰ ਦੇ ਵਿੱਚ ਲੈ ਸਕਦਾ ਹੈ। ਇਹ ਬਹੁਤ ਜ਼ਿਆਦਾ ਕੀਮਤੀ ਘੋੜਾ ਹੈ।
ਬਾਅਦ ਵਿੱਚ ਉਸ ਵਪਾਰੀ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਕਿਸੇ ਰਾਜੇ ਨੂੰ ਜਾ ਕੇ ਇਹ ਘੋੜਾ ਦੇ ਦਿਆਂਗਾ, ਤੂੰ ਮੈਨੂੰ ਵਿੱਚੋਂ ਮੇਰਾ ਬਣਦਾ ਹਿੱਸਾ ਦੇ ਦੇਵੀਂ, ਬਾਕੀ ਜਿੰਨੀ ਵੀ ਮਾਇਆ ਹੋਊਗੀ ਉਹ ਤੂੰ ਆਪਣੇ ਕੋਲ ਰੱਖ ਲਵੀਂ। ਇਹੋ ਜਿਹੇ ਘੋੜੇ ਤਾਂ ਰਾਜੇ ਮਹਾਰਾਜਿਆਂ ਦੇ ਘੋੜੇ ਹੁੰਦੇ ਨੇ, ਬਹੁਤ ਜ਼ਿਆਦਾ ਧਨ, ਜ਼ਮੀਨ, ਜਾਇਦਾਦ ਤੈਨੂੰ ਮਿਲ ਜਾਵੇਗਾ, ਪਰ ਤੂੰ ਇਹ ਘੋੜਾ ਵੇਚਣ ਵਾਲਾ ਤਾਂ ਬਣ। ਇਸ ਸ਼ਖਸ ਨੇ ਮਨ੍ਹਾ ਕਰ ਦਿੱਤਾ, ਕਹਿੰਦਾ ਨਹੀਂ, ਇਹ ਘੋੜਾ ਮੇਰਾ ਨਹੀਂ, ਕਿਸੇ ਦਾ ਹੈ। ਜਿਸ ਦਿਨ ਇਸ ਦਾ ਮਾਲਕ ਲੱਭਦਾ ਲੱਭਾਉਂਦਾ ਇੱਥੇ ਆ ਗਿਆ, ਇਹ ਘੋੜਾ ਉਹ ਲੈ ਜਾਵੇਗਾ। ਮੇਰੀ ਇੰਨੀ ਕੁ ਪਰਮਾਤਮਾ ਨੇ ਡਿਊਟੀ ਲਾਈ ਹੈ ਕਿ ਮੈਂ ਇਸ ਘੋੜੇ ਦੀ ਮਲ੍ਹਮ ਪੱਟੀ ਕਰਨੀ ਹੈ। ਉਹਨੂੰ ਲੱਗਿਆ ਕਿ ਇਹ ਬੰਦਾ ਬੇਵਕੂਫ ਹੈ। ਉਸਨੇ ਹੱਥ ਜੋੜੇ ਤੇ ਚਲਾ ਗਿਆ। ਕਹਿੰਦਾ ਤੂੰ ਕਦੀ ਵੀ ਜ਼ਿੰਦਗੀ ਦੇ ਵਿੱਚ ਤੇਰਾ ਕੁਝ ਨਹੀਂ ਬਣ ਸਕਦਾ। ਇਸ ਦੇ ਮਾਂ ਪਿਓ ਨੇ ਵੀ ਕਹਿ ਦਿੱਤਾ, ਇਸ ਦੀ ਘਰਵਾਲੀ ਨੇ ਵੀ ਕਹਿ ਦਿੱਤਾ ਕਿ ਵਾਕਈ ਤੂੰ ਕੋਈ ਇਮਾਨਦਾਰ ਨਹੀਂ ਹੈ, ਤੂੰ ਬਿਮਾਰ ਹੈ। ਇੰਨਾ ਕੁਛ ਕਹਿ ਕੇ ਉਹ ਚਲੇ ਗਏ। ਸਾਰਿਆਂ ਨੇ ਇਹਦੇ ਨਾਲੋਂ ਨਾਤਾ ਤੋੜ ਲਿਆ। ਇਹ ਕਿਹਾ ਕਿ ਤੇਰੇ ਤੱਕ ਰੋਟੀ ਪਹੁੰਚਦੀ ਕਰ ਦਿਆ ਕਰਾਂਗੇ, ਜੇ ਹੋ ਸਕਦਾ ਤਾਂ ਖੇਤ ਹੀ ਰਿਹਾ ਕਰ। ਤੈਨੂੰ ਆਪਣੇ ਬੱਚਿਆਂ ਦਾ ਕੋਈ ਫਿਕਰ ਨਹੀਂ, ਘਰਵਾਲੀ ਦਾ ਕੋਈ ਫਿਕਰ ਨਹੀਂ, ਆਪਣੇ ਮਾਂ ਪਿਓ ਦਾ ਕੋਈ ਫਿਕਰ ਨਹੀਂ। ਤੂੰ ਗਰੀਬ ਪੈਦਾ ਹੋਇਆ ਹੈ, ਤੂੰ ਇਸ ਜਹਾਨੋਂ ਗਰੀਬ ਚਲੇ ਜਾਣਾ ਹੈ। ਇਮਾਨਦਾਰੀ ਦੇ ਝੰਡੇ ਦੇ ਥੱਲੇ ਤੂੰ ਰਹਿਣਾ, ਤੈਨੂੰ ਇਮਾਨਦਾਰੀ ਨੇ ਦੇਣਾ ਵੀ ਕੱਖ ਨਹੀਂ। ਜਦੋਂ ਤੱਕ ਤੈਨੂੰ ਸੁਰਤ ਆਉਣੀ ਹੈ, ਉਦੋਂ ਤੱਕ ਤੈਨੂੰ ਪਛਤਾਵਾ ਹੋਣ ਲੱਗ ਪੈਣਾ, ਤੈਨੂੰ ਬਹੁਤ ਦੇਰ ਹੋ ਚੁੱਕੀ ਹੋਣੀ ਹੈ। ਤਾਨੇ ਮਿਹਣੇ ਸੁਣ ਕੇ ਇਸਨੇ ਖੇਤ ਦੇ ਵਿੱਚ ਇੱਕ ਛੋਟੀ ਜਿਹੀ ਛੰਨ ਬਣਾ ਲਈ। ਕੋਈ ਜ਼ਰੂਰਤ ਦਾ ਸਮਾਨ ਦੀ ਲੋੜ ਹੁੰਦੀ, ਪਿੰਡ ਜਾ ਕੇ ਆਪਣੇ ਘਰੋਂ ਲੈ ਆਉਂਦਾ। ਉਸ ਨੂੰ ਖਾਣਾ ਪਾਣੀ ਖੇਤ ਦੇ ਜਾਇਆ ਕਰਦੇ। ਦੁਖੀ ਵੀ ਬਹੁਤ ਸੀ ਕਿ ਮੈਂ ਚੰਗਾ ਕਰ ਰਿਹਾ ਹਾਂ, ਪਰਮਾਤਮਾ ਮੇਰੇ ਨਾਲ ਮਾੜਾ ਕਰ ਰਿਹਾ ਹੈ। ਕਦੇ-ਕਦੇ ਖੁਦ ਦੇ ਮਨ ਵਿੱਚ ਵੀ ਇਹ ਸੋਚ ਆਉਣ ਲੱਗ ਪੈਂਦੀ ਕਿ ਇਮਾਨਦਾਰੀ ਦਾ ਮੈਨੂੰ ਮਿਲਣਾ ਕੀ ਹੈ, ਮੇਰੇ ਤੇ ਆਪਣੇ ਮੇਰੇ ਤੋਂ ਮੂੰਹ ਮੋੜ ਗਏ ਨੇ। ਸਾਡੇ ਨਾਲ ਵੀ ਗੁਰੂ ਰੂਪ ਪਿਆਰੀ ਸਾਧ ਸੰਗਤ ਕਈ ਵਾਰੀ ਹੁੰਦਾ ਹੈ। ਅਸੀਂ ਸੋਚਦੇ ਹਾਂ ਕਿ ਅਸੀਂ ਇਮਾਨਦਾਰ ਰਹਿੰਦੇ ਹਾਂ, ਫਲਾਣਾ ਬੇਈਮਾਨੀ ਕਰਕੇ ਬਹੁਤ ਕੁਝ ਖੱਟ ਰਿਹਾ, ਉਹਦੇ ਕੋਲੇ ਪੈਸਾ ਵੀ ਆ ਗਿਆ, ਸੁੱਖ ਸਹੂਲਤਾਂ ਵੀ ਆ ਗਈਆਂ, ਚਾਰ ਲੋਕ ਉਹਦੀ ਇੱਜ਼ਤ ਵੀ ਕਰਦੇ ਆ। ਅੱਜ ਕੱਲ੍ਹ ਤਾਂ ਗੁਰੂ ਰੂਪ ਪਿਆਰੀ ਸਾਧ ਸੰਗਤ ਕੁਝ ਲੋਕ ਇਹ ਵੀ ਕਹਿਣ ਲੱਗ ਪਏ ਨੇ ਕਿ ਜਿਹਦੇ ਕੋਲੇ ਪੈਸਾ ਹੈ ਸਾਰਾ ਕੁਝ ਹੀ ਉਹਦਾ ਹੈ, ਇੱਜ਼ਤ, ਮਾਨ, ਸਨਮਾਨ, ਇੱਥੋਂ ਤੱਕ ਕਿ ਇਮਾਨਦਾਰੀ ਵੀ ਉਹਦੇ ਨਾਲ ਹੈ। ਸੋ ਇਹਦੇ ਮਨ ਵਿੱਚ ਵੀ ਦੋ ਚਿੱਤੀਆਂ ਪੈਦਾ ਹੋਈਆਂ, ਪਰ ਪਰਮਾਤਮਾ ਨੇ ਇਹਨੂੰ ਸਿਦਕ ਦਿੱਤਾ ਸੀ, ਸਬਰ ਦਿੱਤਾ ਸੀ। ਕੁਝ ਮਹੀਨਿਆਂ ਬਾਅਦ ਇਸ ਨਗਰ ਦੇ ਰਾਜੇ ਨੇ ਇੱਕ ਐਲਾਨ ਕਰਵਾ ਦਿੱਤਾ ਕਿ ਇਸ ਰਾਜ ਦੇ ਵਿੱਚ ਜਿਹੜਾ ਸਭ ਤੋਂ ਇਮਾਨਦਾਰ ਸ਼ਖਸ ਹੈ ਉਸ ਨੂੰ ਸਭ ਤੋਂ ਵੱਡਾ ਇਨਾਮ ਦਿਆਂਗਾ। ਹੁਣ ਇਸ ਬੰਦੇ ਨੇ ਵੀ ਇਸ ਐਲਾਨ ਬਾਰੇ ਸੁਣ ਲਿਆ, ਪਰ ਜਦੋਂ ਇੱਕ ਬੰਦਾ ਕਿਸੇ ਖਾਸ ਮਾਰਗ 'ਤੇ ਚੱਲਦਾ ਹੋਵੇ, ਕਿਸੇ ਖਾਸ ਵਿਚਾਰਧਾਰਾ ਦਾ ਆਦੀ ਹੋਵੇ, ਕਿਸੇ ਵਿਚਾਰਧਾਰਾ ਦੇ ਨਾਲ ਹੋਵੇ, ਉਸ ਨੂੰ ਇਹੀ ਲੱਗਦਾ ਹੁੰਦਾ ਕਿ ਸਾਰੇ ਹੀ ਮੇਰੇ ਵਰਗੇ ਨੇ। ਇਸ ਇਮਾਨਦਾਰ ਬੰਦੇ ਨੂੰ, ਮਿਹਨਤੀ ਕਿਸਾਨ ਨੂੰ ਇਹ ਲੱਗਿਆ ਕਿ ਜੇ ਰਾਜੇ ਨੇ ਇਹ ਐਲਾਨ ਕਰ ਦਿੱਤਾ ਹੈ ਤਾਂ ਫਿਰ ਕੀ ਹੋ ਗਿਆ, ਸਾਰੇ ਮੇਰੇ ਵਰਗੇ ਨੇ, ਬਹੁਤ ਸਾਰੇ ਲੋਕ ਹੋਣਗੇ ਜਿਹੜੇ ਇਮਾਨਦਾਰ ਹੋਣਗੇ, ਉਹਨਾਂ ਨੇ ਜਾ ਕੇ ਇਨਾਮ ਲੈ ਲੈਣਾ।
ਬਹੁਤ ਸਾਰੇ ਲੋਕ ਰਾਜੇ ਕੋਲੇ ਗਏ ਵੀ। ਰਾਜੇ ਦਾ ਇੱਕ ਖਾਸ ਸਲਾਹਕਾਰ ਸੀ, ਬਜ਼ੁਰਗ ਸੀ, ਉਸ ਨੂੰ ਪਤਾ ਸੀ ਕਿ ਕੀ ਕੁਛ ਵਾਪਰੇਗਾ। ਉਸਨੇ ਕਹਿ ਦਿੱਤਾ ਕਿ ਆਓ, ਆਪਣੀ ਜ਼ਿੰਦਗੀ ਦੇ ਨਾਲ, ਆਪਣੀ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਦੇ ਨਾਲ ਜੋ ਕੁਛ ਕੀਤਾ ਹੈ ਉਹਦੇ ਬਾਰੇ ਸਾਨੂੰ ਦੱਸ ਕੇ ਜਾਵੋ। ਇੱਕ ਮਹੀਨੇ ਬਾਅਦ ਫੈਸਲਾ ਕਰਾਂਗੇ ਕਿ ਸਭ ਤੋਂ ਇਮਾਨਦਾਰ ਕੌਣ ਹੈ। ਬਹੁਤ ਸਾਰੇ ਲੋਕ ਆਏ, ਵੱਡੀਆਂ ਵੱਡੀਆਂ ਡੀਂਗਾਂ ਛੱਡ ਕੇ ਗਏ। ਕੋਈ ਕੋਈ ਕਿੱਸਾ ਸੁਣਾ ਗਿਆ, ਕੋਈ ਕੋਈ ਕਿੱਸਾ ਸੁਣਾ ਗਿਆ। ਪਹਿਲੇ ਦਿਨ ਦੇ ਵਿੱਚ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਰਾਜ ਦੇ ਇਮਾਨਦਾਰ ਲੋਕ ਉੱਥੇ ਪਹੁੰਚੇ। ਰਾਜੇ ਦੇ ਲਈ ਤਾਂ ਇਹ ਬਹੁਤ ਵੱਡੀ ਬਿਪਤਾ ਬਣ ਗਈ। ਰਾਜਾ ਹੈਰਾਨ ਹੋ ਗਿਆ। ਰਾਜੇ ਨੇ ਆਪਣੇ ਸਾਰੇ ਸਲਾਹਕਾਰਾਂ ਦੀ, ਮੰਤਰੀਆਂ ਦੀ ਇੱਕ ਬੈਠਕ ਸੱਦ ਲਈ। ਰਾਜੇ ਨੇ ਕਿਹਾ ਕਿ ਇਹ ਐਲਾਨ ਮੈਂ ਇਸ ਕਰਕੇ ਕੀਤਾ ਸੀ ਕਿ ਲੋਕੀ ਇਮਾਨਦਾਰੀ ਨਾਲ ਵੱਧ ਤੋਂ ਵੱਧ ਜੁੜਨ, ਵੱਧ ਤੋਂ ਵੱਧ ਲੋਕ ਇਮਾਨਦਾਰ ਹੋਣ, ਬੇਈਮਾਨੀ ਛੱਡ ਦੇਣ। ਪਰ ਇੱਥੇ ਤਾਂ ਬਿਪਤਾ ਪੈਦਾ ਹੋ ਗਈ ਹੈ। ਇੱਥੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੇ ਆ ਗਏ ਨੇ ਜਿਹੜੇ ਕਹਿੰਦੇ ਨੇ ਮੈਂ ਇਮਾਨਦਾਰ ਹਾਂ। ਉਸ ਬਜ਼ੁਰਗ ਸਲਾਹਕਾਰ ਨੇ ਕਿਹਾ ਕਿ ਤੁਸੀਂ ਅੱਜ ਬਹੁਤ ਸਾਰੇ ਲੋਕਾਂ ਦੀਆਂ ਕਹਾਣੀਆਂ, ਕਿੱਸੇ ਸੁਣੇ ਆ। ਤੁਸੀਂ ਜਿਹੜੇ ਸਭ ਤੋਂ ਵਧੀਆ ਤੁਹਾਨੂੰ ਇਮਾਨਦਾਰੀ ਦੇ ਕਿੱਸੇ ਲੱਗੇ ਆ, ਉਹ ਪਹਿਲੇ 10 ਤੁਸੀਂ ਦੇਖ ਲਵੋ। ਕੱਲ੍ਹ ਨੂੰ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਨਗਰਾਂ ਦੇ ਵਿੱਚ ਸਿਪਾਹੀ ਭੇਜ ਦਿਆਂਗੇ, ਆਂਢ ਗੁਆਂਢ ਤੋਂ ਪਤਾ ਕਰ ਲੈਣਗੇ, ਉਹਨਾਂ ਦਾ ਕੋਈ ਨਾ ਕੋਈ ਬੇਈਮਾਨੀ ਦਾ ਕਿੱਸਾ ਪਤਾ ਕਰ ਲਵਾਂਗੇ। ਜਿਹੜੇ ਦਾ ਬੇਈਮਾਨੀ ਦਾ ਕਿੱਸਾ ਨਿਕਲ ਆਇਆ, ਉਸ ਨੂੰ ਇਸ ਫਹਿਰਿਸਤ ਦੇ ਵਿੱਚੋਂ ਬਾਹਰ ਕਰ ਦਿਆਂਗੇ। ਜਿਹਦੇ ਬਾਰੇ ਕਿਸੇ ਨੇ ਵੀ ਕੁਝ ਨਾ ਕਿਹਾ, ਇਹ ਕਹਿ ਦਿੱਤਾ ਕਿ ਸਭ ਤੋਂ ਇਮਾਨਦਾਰ, ਇਸ ਨੇ ਕੋਈ ਬੇਈਮਾਨੀ ਨਹੀਂ ਕੀਤੀ, ਉਸ ਨੂੰ ਆਪਾਂ ਇਹ ਇਨਾਮ ਦੇ ਦਿਆਂਗੇ। ਇਹ ਸਿਲਸਿਲਾ ਆਪਾਂ ਆਉਣ ਵਾਲੇ ਕਈ ਦਿਨਾਂ ਤੱਕ ਚੱਲਦਾ ਰੱਖਾਂਗੇ। ਰਾਜੇ ਨੂੰ ਬਜ਼ੁਰਗ ਸਲਾਹਕਾਰ ਦੀ ਸਲਾਹ ਬਹੁਤ ਵਧੀਆ ਲੱਗੀ। ਇੱਕ ਹਫ਼ਤੇ ਦੇ ਵਿੱਚ ਸਾਰੇ ਇਮਾਨਦਾਰ ਲੋਕ ਨਿਪਟ ਗਏ ਤੇ 10 ਕੁ ਦਿਨਾਂ ਦੇ ਵਿੱਚ ਸਿਪਾਹੀਆਂ ਨੇ ਆ ਕੇ ਸਾਰਿਆਂ ਦੇ ਬਾਰੇ ਰਿਪੋਰਟਾਂ ਦੇ ਦਿੱਤੀਆਂ, ਖਬਰਾਂ ਦੇ ਦਿੱਤੀਆਂ। ਹਰ ਇੱਕ ਦੇ ਬਾਰੇ ਕੋਈ ਨਾ ਕੋਈ ਬੇਈਮਾਨੀ ਨਿਕਲ ਆਉਂਦੀ ਸੀ। ਕਿਸੇ ਨੇ ਕੋਈ ਛੋਟੀ ਬੇਈਮਾਨੀ ਕੀਤੀ ਸੀ, ਕਿਸੇ ਨੇ ਕੋਈ ਵੱਡੀ। ਹੁਣ ਕਰ ਕਰਾ ਕੇ ਇਸ ਰਾਜੇ ਦੇ ਕੋਲੇ ਇੱਕ ਵੀ ਨਿਰੋਲ ਇਮਾਨਦਾਰ ਨਹੀਂ ਸੀ ਬਚਿਆ। ਬਜ਼ੁਰਗ ਸਲਾਹਕਾਰ ਬੜਾ ਹੈਰਾਨ ਹੋਇਆ ਕਿ ਇਹ ਕਿਵੇਂ ਹੋ ਸਕਦਾ ਹੈ? ਸਾਨੂੰ ਤਾਂ ਲੱਗਦਾ ਸੀ ਕਿ ਸਾਡਾ ਰਾਜਤੰਤਰ ਬਹੁਤ ਵਧੀਆ ਹੈ, ਸਾਡੇ ਰਾਜ ਦੇ ਵਿੱਚ ਬਹੁਤ ਸਾਰੇ ਇਮਾਨਦਾਰ ਲੋਕ ਨੇ, ਇੱਥੇ ਤੇ ਸਭ ਬੇਈਮਾਨ ਨੇ। ਕੋਈ ਛੋਟੀਆਂ ਬੇਈਮਾਨੀਆਂ ਕਰਦਾ, ਕੋਈ ਇੱਕੋ ਵਾਰ ਵੱਡੀ ਬੇਈਮਾਨੀ ਕਰਕੇ ਸਾਰਾ ਸਾਲ ਇਮਾਨਦਾਰ ਹੋਣ ਦਾ ਢੋਂਗ ਕਰਦਾ। ਉਸਨੇ ਕਿਹਾ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਕੋਈ ਇੱਕ ਅੱਧਾ ਇਮਾਨਦਾਰ ਤਾਂ ਹੋਵੇਗਾ। ਉਸਨੇ ਰਾਜੇ ਨੂੰ ਕਿਹਾ ਕਿ ਮੈਂ ਆਸ਼ਵਾਸਨ ਲੈਨਾ ਹਾਂ, ਮੈਨੂੰ ਇੱਕ ਹਫ਼ਤੇ ਦਾ ਸਮਾਂ ਦਿਓ, ਇੱਕ ਹਫ਼ਤੇ ਦੇ ਵਿੱਚ ਮੈਂ ਇਸ ਰਾਜ ਦਾ ਨਿਰੋਲ ਇਮਾਨਦਾਰ ਬੰਦਾ ਤੁਹਾਡੇ ਸਾਹਮਣੇ ਲਿਆ ਕੇ ਖੜ੍ਹਾ ਕਰ ਦੇਵਾਂਗਾ। ਇਸ ਸਲਾਹਕਾਰ ਨੇ ਇੱਕ ਬਜ਼ੁਰਗ ਸਾਧੂ ਦਾ ਭੇਸ ਬਣਾ ਕੇ ਨਗਰ ਨਗਰ ਜਾਣਾ ਆਉਣਾ ਸ਼ੁਰੂ ਕਰ ਦਿੱਤਾ। ਹਰ ਇੱਕ ਨਗਰ ਦੇ ਵਿੱਚ ਕੁਝ ਘੰਟੇ ਠਹਿਰਦਾ, ਨਗਰ ਦੇ ਸਿਆਣੇ ਲੋਕਾਂ ਦੇ ਵਿੱਚ ਜਾਂਦਾ, ਸੱਥ ਦੇ ਵਿੱਚ ਗੱਲਬਾਤ ਕਰਦਾ। ਗੱਲਬਾਤ ਕਰਨ ਦਾ ਤਰੀਕਾ ਇਸ ਤਰ੍ਹਾਂ ਦਾ ਹੁੰਦਾ ਕਿ ਲੋਕਾਂ ਦੇ ਮੂੰਹੋਂ ਕਢਵਾ ਲੈਂਦਾ ਕਿ ਕੌਣ ਚੰਗਾ ਹੈ, ਕੌਣ ਮਾੜਾ ਹੈ। ਤੁਸੀਂ ਵੀ ਦੇਖਿਆ ਹੋਵੇਗਾ ਕਿ ਕਈ ਵਾਰੀ ਕੁਝ ਲੋਕ ਇਹੋ ਜਿਹੇ ਹੁੰਦੇ ਨੇ, ਆਪਣੇ ਨਗਰ ਵਾਲਿਆਂ ਦੀ ਹਰ ਗੱਲ ਬਾਹਰ ਵਾਲਿਆਂ ਨਾਲ ਸਾਂਝੀ ਕਰ ਦਿੰਦੇ ਨੇ। ਹਰੇਕ ਪਿੰਡ ਦੇ ਵਿੱਚ ਹੁੰਦੇ ਨੇ।
ਸੋ ਕਰ ਕਰਾ ਕੇ ਇਹ ਉਸ ਮਿਹਨਤੀ ਇਮਾਨਦਾਰ ਸ਼ਖਸ ਦੇ ਪਿੰਡ ਪਹੁੰਚਿਆ। ਪਿੰਡ ਜਾ ਕੇ ਕੁਝ ਗੱਲਾਂ ਇੱਧਰ ਉੱਧਰ ਦੀਆਂ ਕੀਤੀਆਂ, ਉਸ ਤੋਂ ਬਾਅਦ ਇਮਾਨਦਾਰੀ ਦੀ ਗੱਲਬਾਤ ਕਰਨ ਲੱਗ ਪਏ। ਲੋਕ ਹੱਸਣ ਲੱਗ ਪਏ। ਬਾਬਾ ਬੜਾ ਹੈਰਾਨ ਹੋਇਆ, ਕਹਿੰਦਾ ਕੀ ਗੱਲ, ਇਮਾਨਦਾਰ ਹੋਣਾ ਕੁਝ ਮਾੜਾ ਹੈ, ਕੋਈ ਗੁਨਾਹ ਹੈ? ਪਿੰਡ ਦੇ ਨਗਰ ਵਾਸੀ ਜਿਹੜੇ ਸੱਥ ਦੇ ਵਿੱਚ ਬੈਠੇ ਸਨ, ਉਹ ਕਹਿਣ ਲੱਗੇ ਬਿਲਕੁਲ ਗੁਨਾਹ ਹੈ, ਮਾੜਾ ਹੈ। ਸਾਡੇ ਪਿੰਡ ਇੱਕ ਇਮਾਨਦਾਰ ਰਹਿੰਦਾ ਸੀ, ਬੇਈਮਾਨੀ ਕਰਨ ਦੇ ਬਹੁਤ ਮੌਕੇ ਸਨ, ਸਾਰੇ ਛੱਡ ਦਿੱਤੇ ਤੇ ਹੁਣ ਆਖਰਕਾਰ ਉਸਦੇ ਘਰਦਿਆਂ ਨੇ ਉਹਨੂੰ ਛੱਡ ਦਿੱਤਾ। ਇਮਾਨਦਾਰੀ ਤਾਂ ਇੰਨੀ ਮਾੜੀ ਚੀਜ਼ ਹੈ ਕਿ ਆਪਣੇ ਸਕੇ ਸੰਬੰਧੀ ਉਹਦੇ ਨਾਲ ਨਾਤਾ ਤੋੜ ਗਏ ਨੇ। ਬਸ ਇੱਕ ਰੋਟੀ ਦੀ ਲਿਹਾਜ਼ ਹੈ, ਹੋ ਸਕਦਾ ਹੈ ਆਉਣ ਵਾਲੇ ਮਹੀਨਿਆਂ ਦੇ ਵਿੱਚ ਉਹ ਵੀ ਟੁੱਟ ਜਾਵੇ, ਉਹ ਵੀ ਉਸ ਗਰੀਬ ਨੂੰ ਆਪਣੀ ਬਣਾਉਣੀ ਪਵੇ। ਬਜ਼ੁਰਗ ਬਾਬਾ ਹੈਰਾਨ ਵੀ ਹੋਇਆ, ਕਿਤੇ ਨਾ ਕਿਤੇ ਤਸੱਲੀ ਵੀ ਹੋਈ ਕਿ ਕੋਈ ਤਾਂ ਇਮਾਨਦਾਰ ਹੈ। ਮੈਂ ਜਿਸ ਖੋਜ ਦੇ ਵਿੱਚ ਨਿਕਲਿਆ ਹਾਂ, ਮੇਰੀ ਖੋਜ ਪੂਰੀ ਹੋਣ ਨੂੰ ਆਈ ਹੈ। ਉਸ ਤੋਂ ਪੁੱਛਿਆ ਕਿ ਕਿਹੜੇ ਪਾਸੇ ਉਸ ਦਾ ਖੇਤ ਹੈ, ਕਿੱਥੇ ਉਹਦੀ ਛੰਨ ਹੈ, ਕਿੱਥੇ ਰਹਿੰਦਾ ਹੈ। ਬਜ਼ੁਰਗ ਬਾਬਾ ਉਸ ਖੇਤ ਵੱਲ ਨੂੰ ਤੁਰ ਗਿਆ। ਤੁਰਿਆ ਜਾਂਦਾ ਰਸਤੇ ਦੇ ਵਿੱਚ ਪਹੁੰਚਦਾ, ਜਦੋਂ ਦੇਖਦਾ ਇੱਕ ਮਿਹਨਤੀ ਬੰਦਾ ਪਸੀਨੇ ਦੇ ਨਾਲ ਲੱਥਪੱਥ ਹੋਇਆ ਹੈ, ਦੋ ਬਲਦਾਂ ਦੀ ਜੋੜੀ ਦੇ ਨਾਲ ਖੇਤ ਵਾਹ ਰਿਹਾ ਹੈ। ਉਸ ਨੂੰ ਪਤਾ ਲੱਗਦਾ ਹੈ, ਦੂਰੋਂ ਛੰਨ ਦੇਖ ਕੇ ਕਹਿੰਦਾ ਕਿ ਸ਼ਾਇਦ ਇਹੀ ਉਹ ਬੰਦਾ ਹੈ। ਉਸ ਨੂੰ ਕਹਿੰਦਾ ਕਿ ਭਾਈ ਕੁਛ ਖਾਣ ਲਈ ਦੇ ਦੇ, ਕੁਛ ਪੀਣ ਲਈ ਦੇ ਦੇ। ਉਸਨੇ ਆਪਣਾ ਕੰਮਕਾਰ ਵਿੱਚ ਹੀ ਛੱਡ ਦਿੱਤਾ, ਕਹਿੰਦਾ ਕਿ ਆ ਜਾਓ। ਕੋਲ ਬਿਠਾਇਆ, ਪੀਣ ਲਈ ਠੰਡਾ ਪਾਣੀ ਦਿੱਤਾ ਤੇ ਕਹਿੰਦਾ ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਆਰਾਮ ਕਰੋ, ਮੈਂ ਨਗਰ ਵਿੱਚ ਜਾਣਾ ਹਾਂ, ਉੱਥੋਂ ਮੈਂ ਆਪਣੇ ਲਈ ਵੀ ਖਾਣਾ ਲੈ ਕੇ ਆਉਣਾ ਹੈ, ਤੁਹਾਡੇ ਲਈ ਵੀ ਲੈ ਆਉਂਦਾ ਹਾਂ। ਉਹ ਕਹਿੰਦਾ ਕਿ ਕੀ ਕਹਾਣੀ ਹੈ ਤੇਰੀ? ਸਾਰੀ ਕਹਾਣੀ ਦੱਸ ਦਿੰਦਾ ਹੈ ਕਿ ਮੈਨੂੰ ਪਰਮਾਤਮਾ ਨੇ ਮਿਹਨਤ ਕਰਨ ਦਾ ਹੁਨਰ ਬਖਸ਼ਿਆ, ਮੈਂ ਮਿਹਨਤ ਕਰਦਾ ਹਾਂ, ਕਿਸੇ ਦਾ ਮਾੜਾ ਨਹੀਂ ਕਰਦਾ। ਜਿਹੜੀ ਕੋਈ ਚੀਜ਼ ਮੈਨੂੰ ਕਦੇ ਲੱਭਦੀ ਹੈ, ਕੋਈ ਮਿਲਦੀ ਹੈ, ਉਹ ਜਿਹੜਾ ਉਸਦਾ ਅਸਲੀ ਵਾਰਸ ਹੁੰਦਾ ਹੈ ਉਹਦੇ ਤੱਕ ਪਹੁੰਚਦੀ ਕਰ ਦਿੰਦਾ ਹਾਂ। ਫਿਰ ਘੋੜੇ ਵਾਲੀ ਕਹਾਣੀ ਸੁਣਾਉਂਦਾ ਹੈ ਕਿ 6 ਮਹੀਨਿਆਂ ਬਾਅਦ ਉਸਦਾ ਅਸਲੀ ਵਾਰਿਸ ਮਿਲ ਗਿਆ, ਮੈਂ ਘੋੜਾ ਵਾਪਸ ਕਰ ਦਿੱਤਾ। ਮੇਰੇ ਘਰਦਿਆਂ ਨੇ ਮੈਨੂੰ ਉਦੋਂ ਦਾ ਬੁਲਾਉਣਾ ਚਲਾਉਣਾ ਛੱਡ ਦਿੱਤਾ, ਇਕੱਲੀ ਰੋਟੀ ਦੀ ਸਾਂਝ ਰੱਖੀ ਹੈ। ਉਹ ਕਹਿੰਦਾ ਠੀਕ ਹੈ। ਉਸ ਨੂੰ ਕਹਿੰਦਾ ਕਿ ਤੈਨੂੰ ਰਾਜੇ ਨੇ ਬੁਲਾਇਆ। ਉਹ ਮਿਹਨਤੀ ਇਨਸਾਨ ਕਹਿੰਦਾ ਕਿ ਮੇਰੇ ਨਾਲ ਰਾਜੇ ਨੂੰ ਕੀ ਕੰਮ ਹੋ ਸਕਦਾ ਹੈ? ਉਹ ਕਹਿੰਦਾ ਨਹੀਂ, ਤੈਨੂੰ ਰਾਜੇ ਨੇ ਬੁਲਾਇਆ ਹੈ, ਘੋੜੇ ਵਾਲੀ ਗੱਲ ਦਾ ਉਸ ਨੂੰ ਪਤਾ ਲੱਗਿਆ, ਇਸ ਕਰਕੇ ਉਹ ਤੈਨੂੰ ਮਿਲਣਾ ਚਾਹੁੰਦਾ। ਉਹ ਕਹਿੰਦਾ ਮੇਰੀ ਤਾਂ ਗਲਤੀ ਕੋਈ ਨਹੀਂ, ਕੋਈ ਲੈਣ ਨਹੀਂ ਸੀ ਆਇਆ, 6 ਮਹੀਨਿਆਂ ਬਾਅਦ ਉਹਦਾ ਅਸਲੀ ਵਾਰਿਸ ਆਇਆ, ਕੀ ਰਾਜਾ ਮੈਨੂੰ ਕੋਈ ਸਜ਼ਾ ਦੇਣੀ ਚਾਹੁੰਦਾ? ਉਹ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਤਾਂ ਉਹਦਾ ਦੂਤ ਹਾਂ, ਕੱਲ੍ਹ ਦਾ ਸਮਾਂ ਤੂੰ ਕੱਢ, ਅੱਜ ਦੀ ਰਾਤ ਮੈਂ ਤੇਰੇ ਕੋਲੇ ਰੁਕਦਾ ਹਾਂ। ਅਗਲੇ ਦਿਨ ਉਹ ਉਸ ਸ਼ਖਸ ਨੂੰ ਲੈ ਕੇ ਰਾਜੇ ਦੇ ਕੋਲੇ ਚਲਾ ਜਾਂਦਾ ਹੈ। ਨਗਰ ਵਾਲੇ ਵੀ ਕਈ ਉੱਥੇ ਪਹੁੰਚ ਜਾਂਦੇ ਨੇ ਪਿੱਛੇ, ਕਿਉਂਕਿ ਮਿਹਨਤੀ ਬੰਦਾ ਪਿੰਡ ਦਾ ਰਾਜੇ ਨੇ ਤਲਬ ਕੀਤਾ ਸੀ। ਰਾਜਾ ਸਾਰੇ ਪਿੰਡ ਵਾਲਿਆਂ ਨੂੰ ਵਾਰੀ-ਵਾਰੀ ਪੁੱਛਦਾ ਹੈ, ਸਾਰੇ ਕਹਿੰਦੇ ਨੇ ਕਿ ਇਹਦੇ ਜਿੰਨਾ ਨਫੀਸ ਨੇਕ ਇਨਸਾਨ ਕੋਈ ਨਹੀਂ।
ਹਰ ਕੋਈ ਉਸ ਦੀ ਇਮਾਨਦਾਰੀ ਦੀ ਉਦਾਹਰਨ ਦਿੰਦਾ ਹੈ, ਸਿਫਤਾਂ ਕਰਦਾ ਹੈ। ਰਾਜਾ ਬੜਾ ਖੁਸ਼ ਹੁੰਦਾ ਹੈ। ਉਸ ਦੇ ਮਾਂ ਪਿਓ, ਉਸ ਦੀ ਘਰਵਾਲੀ ਵੀ ਨਗਰ ਦੇ ਵਿੱਚ ਪਹੁੰਚਦੀ, ਉੱਥੇ ਰਾਜ ਦਰਬਾਰ ਦੇ ਵਿੱਚ ਪਹੁੰਚਦੀ ਹੈ। ਉਹਨਾਂ ਤੋਂ ਵੀ ਪੁੱਛਦਾ ਹੈ। ਉਹ ਵੀ ਰਾਜੇ ਨੂੰ ਕਹਿੰਦੇ ਆ ਕਿ ਅਸੀਂ ਅੱਕ ਥੱਕ ਕੇ ਇਹਦੇ ਨਾਲ ਮਿਲਣਾ ਬੋਲਣਾ ਛੱਡ ਦਿੱਤਾ ਸੀ। ਰਾਜਾ ਕਹਿੰਦਾ ਕੋਈ ਗੱਲ ਨਹੀਂ। ਸਾਰਿਆਂ ਦਾ ਆਓ ਭਗਤ ਕਰਦਾ ਹੈ, ਕਹਿੰਦਾ ਸਾਰਿਆਂ ਦੀ ਸੇਵਾ ਕਰੋ, ਸ਼ਾਮ ਨੂੰ ਦਰਬਾਰ ਲੱਗੇਗਾ, ਉਦੋਂ ਮੈਂ ਇੱਕ ਸਜ਼ਾ ਦੇਣੀ ਹੈ, ਉਹਦਾ ਐਲਾਨ ਕਰਾਂਗਾ। ਸਾਰੇ ਡਰੇ ਹੁੰਦੇ ਨੇ, ਪਰ ਮਿਹਨਤੀ ਕਿਸਾਨ ਨੂੰ ਕੋਈ ਡਰ ਨਹੀਂ ਹੁੰਦਾ। ਰਾਤ ਵੇਲੇ, ਸ਼ਾਮ ਵੇਲੇ ਜਦੋਂ ਦਰਬਾਰ ਲੱਗਦਾ ਹੈ, ਰਾਜਾ ਕਹਿੰਦਾ ਕਿ ਮੈਨੂੰ ਇਹੋ ਜਿਹੇ ਮਿਹਨਤੀ ਬੰਦੇ ਦੀ ਜ਼ਰੂਰਤ ਹੈ। ਮੈਂ ਸਾਰੇ ਰਾਜ ਦੇ ਵਿੱਚ ਲੱਭ ਥੱਕਿਆ ਹਾਂ, ਮੈਨੂੰ ਇੰਨਾ ਮਿਹਨਤੀ ਇਨਸਾਨ ਕੋਈ ਨਹੀਂ ਮਿਲਿਆ। ਅੱਜ ਮੇਰੀ ਸਜ਼ਾ ਪੂਰੀ ਹੋ ਗਈ ਹੈ। ਮੇਰੇ ਸਲਾਹਕਾਰਾਂ ਦੇ ਵਿੱਚ ਇੱਕ ਬੰਦੇ ਦੀ ਸਖਤ ਜ਼ਰੂਰਤ ਹੈ, ਇਸ ਨੂੰ ਮੈਂ ਆਪਣਾ ਸਲਾਹਕਾਰ ਥਾਪਦਾ ਹਾਂ। ਇਸ ਦੇ ਨਾਲ ਇਸ ਨੂੰ ਮੈਂ ਬਹੁਤ ਸਾਰੀ ਭੂਮੀ ਇਨਾਮ ਵਜੋਂ ਦਿੰਦਾ ਹਾਂ, ਸੋਨੇ ਦੀਆਂ ਮੋਹਰਾਂ ਮੈਂ ਇਨਾਮ ਵਜੋਂ ਦਿੰਦਾ। ਤੇ ਇਹ ਸਾਰਾ ਕੁਝ ਕੋਈ ਖੈਰਾਤ ਨਹੀਂ, ਇਸ ਨੇ ਆਪਣੀ ਸਾਰੀ ਜ਼ਿੰਦਗੀ ਦੀ ਇਮਾਨਦਾਰੀ ਦੇ ਨਾਲ ਇਹ ਸਾਰਾ ਕੁਝ ਕਮਾਇਆ ਹੈ। ਸਾਰੇ ਨਗਰ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਮਾਨਦਾਰੀ ਬਹੁਤ ਕੀਮਤੀ ਗਹਿਣਾ ਹੈ, ਪਰਮਾਤਮਾ ਦੀ ਦਿੱਤੀ ਹੋਈ ਬਹੁਤ ਕੀਮਤੀ ਨੇਮਤ ਹੈ, ਜਿਹੜੀ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਗਿਣਤੀ ਦੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਪੱਲੇ ਇਮਾਨਦਾਰੀ ਹੁੰਦੀ ਹੈ। ਇਮਾਨਦਾਰ ਲੋਕ ਆਪਣਾ ਨੁਕਸਾਨ ਕਰਵਾ ਲੈਂਦੇ ਨੇ, ਪਰ ਬੋਲਦੇ ਹਮੇਸ਼ਾ ਸੱਚ ਨੇ। ਕਦੇ ਵੀ ਕਿਸੇ ਵੀ ਚੀਜ਼ ਪਿੱਛੇ, ਕਿਸੇ ਵੀ ਚੀਜ਼ ਦੇ ਬਦਲੇ ਉਹ ਝੂਠ ਨਹੀਂ ਬੋਲਦੇ। ਜਿੱਡਾ ਮਰਜ਼ੀ ਖੁਦ ਦਾ ਨੁਕਸਾਨ ਹੁੰਦਾ ਹੋਵੇ, ਆਪਣੀ ਜਾਤ ਬਰਾਦਰੀ ਦਾ, ਆਪਣੇ ਭਾਈਆਂ ਦਾ, ਆਪਣੇ ਨਾਲ ਦਿਆਂ ਦਾ, ਪਰ ਕਦੇ ਵੀ ਝੂਠ ਨਹੀਂ ਬੋਲਣਗੇ, ਕਦੇ ਵੀ ਬੇਈਮਾਨੀ ਨਹੀਂ ਕਰਨਗੇ, ਇਮਾਨਦਾਰ ਰਹਿੰਦੇ ਨੇ। ਇਹ ਸਾਰਾ ਹੀ ਕੀਮਤ ਇਸ ਬੰਦੇ ਨੇ ਤਾਰੀ ਹੈ। ਇਹਦੇ ਬਦਲੇ ਇਸ ਨੂੰ ਰਾਜ ਭਾਗ ਦੇ ਵਿੱਚ ਸ਼ਾਹੀ ਨੌਕਰੀ ਮਿਲ ਰਹੀ ਹੈ, ਇਸ ਨੂੰ ਭੂਮੀ ਮਿਲ ਰਹੀ ਹੈ, ਮਹਿਲ ਵਰਗਾ ਇਸ ਨੂੰ ਘਰ ਮਿਲ ਰਿਹਾ ਹੈ, ਨੌਕਰ ਚਾਕਰ, ਸੁੱਖ ਸੁਵਿਧਾਵਾਂ ਮਿਲ ਰਹੀਆਂ ਨੇ, ਅਥਾਹ ਧਨ ਮਿਲ ਰਿਹਾ ਹੈ। ਇਹ ਸਾਰਿਆਂ ਨੇ ਉਸ ਦਿਨ ਸਬਕ ਲੈ ਲਿਆ ਕਿ ਵਾਕਈ ਹੀ ਇਮਾਨਦਾਰੀ ਦਾ ਜਿਹੜਾ ਸਿੱਟਾ ਹੈ, ਨਤੀਜਾ ਹੈ, ਚਾਹੇ ਦੇਰੀ ਨਾਲ ਨਿਖਰੇ, ਪਰ ਬਹੁਤ ਖੂਬਸੂਰਤ, ਬਹੁਤ ਵਧੀਆ ਹੁੰਦਾ ਹੈ।